ਰੋਬੋਟਿਕ ਟੈਕਨੋਲੋਜੀ ਦੇ ਨਾਲ ਵਧੀਆ ਗ੍ਰੰਥੀ ਜਿਹੜੇ ਰੋਬੋਟ, ਉਹ ਆ ਜਾਣੇ ਸਾਹਮਣੇ। ਵਧੀਆ ਰੋਬੋਟ ਕੀਰਤਨ ਕਰਨ ਵਾਲੇ ਆ ਜਾਣੇ ਨੇ। ਜਿਹੜਾ ਅਸੀਂ ਸਾਲਾਂ ਵਿੱਚ ਨਹੀਂ ਕਰ ਪਾਏ, ਉਹ ਉਹਨਾਂ ਨੇ ਮਹੀਨਿਆਂ ਵਿੱਚ ਕਰਕੇ ਦਿਖਾ ਦੇਣਾ। ਜਿਹੜਾ ਸਮਾਂ ਆ ਰਿਹਾ ਨਾ, ਇਸ ਸਮੇਂ ਦੇ ਹਾਣੀ ਬਣਨ ਲਈ ਆਪਣੇ ਆਪ ਨੂੰ ਚੇਤਨ ਕਿਵੇਂ ਕਰਨਾ, ਤਾਂ ਕਿ ਤੁਸੀਂ ਅਪ੍ਰਸੰਗਕ ਨਾ ਹੋਵੋ। ਤੁਹਾਡੇ ਉੱਤੇ ਇਹ ਨਾ ਤੁਹਾਡੇ ਆਉਣ ਵਾਲੀ ਪੀੜ੍ਹੀ ਕਵੇ ਕਿ ਇਹ ਤੇ ਜੀ ਐਵੇਂ ਧਾਰਮਿਕ ਬਾਣਿਆਂ ਵਾਲੇ ਰੋਲੇ ਖੋਲੇ ਜੇ, ਅਨਪੜ੍ਹ ਜੇ। ਜੇ ਦੁਨੀਆ ਇਹ ਪ੍ਰਾਪਤੀ ਕਰ ਸਕਦੀ ਹੈ, ਤੁਸੀਂ 10 ਕਦਮ ਅੱਗੇ ਜਾ ਕੇ ਉਸ ਪ੍ਰਾਪਤੀ ਤੋਂ ਦੱਸੋ ਦੁਨੀਆ ਨੂੰ ਕਿ ਗੁਰੂ ਕਾ ਸਿੱਖ ਕਹਾਉਣ ਵਾਲਾ, ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਸਾਹਿਬ ਦਾ, ਗੁਰੂ ਗ੍ਰੰਥ ਸਾਹਿਬ ਦਾ ਸਿੱਖ ਜਿਹੜਾ ਹੈ, ਇਹ 10 ਕਦਮ ਤੁਹਾਡੇ ਨਾਲੋਂ ਅੱਗੇ ਆਹ ਖੋਜ ਲੈ ਕੇ ਆਇਆ। ਅੱਜ ਤੱਕ ਕੋਈ ਗੁਰੂ ਕਾ ਸਿੱਖ ਨੋਬਲ ਪ੍ਰਾਈਜ਼ ਵਿਨਰ ਕਿਉਂ ਨਹੀਂ ਹੋ ਸਕਿਆ? ਇਹ ਤੁਸੀਂ ਸੋਚਣਾ ਹੈ। ਮੰਚ ਤੇ ਸੁਭਾਇਮਾਨ ਗੁਰੂ ਸਵਾਰੇ ਸਿੰਘ ਸਾਹਿਬ, ਗਿਆਨੀ ਕੇਵਲ ਸਿੰਘ ਜੀ, ਡਾਕਟਰ ਖੁਸ਼ਹਾਲ ਸਿੰਘ ਜੀ, ਇੱਥੇ ਅਧਿਆਪਕ ਸਾਹਿਬਾਨ ਦੀ ਜ਼ਿੰਮੇਵਾਰੀ ਨਿਭਾਏ ਬੀਬੀ ਜੀ, ਗੁਰਮੁਖ ਪਿਆਰੇ ਉਪਕਾਰ ਸਿੰਘ ਜੀ, ਤੇ ਮੇਰੇ ਸਾਹਮਣੇ ਕੌਮ ਤੇ ਮਨੁੱਖੀ ਸਮਾਜ ਦੇ ਚੜ੍ਹਦੀ ਕਲਾ ਦੇ ਲੋਕ ਸੁਖੀਆ ਪਰਲੋਕ ਸੁਹੇਲਾ ਬਣਾਉਣ ਦੀ ਗੁਰਮਤਿ ਜੁਗਤ ਨੂੰ ਦ੍ਰਿੜ ਕਰਨ ਵਾਲੇ, ਕਰਾਉਣ ਵਾਲੇ ਬਹੁਤ ਹੋਣਹਾਰ ਨੌਜਵਾਨ ਵਿਦਿਆਰਥੀਓ, ਗੁਰੂ ਕਲਗੀਧਰ ਪਾਤਸ਼ਾਹ ਦੀ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਸਭ ਤੋਂ ਪਹਿਲਾਂ ਤਾਂ ਤੁਹਾਡੇ ਇੱਥੇ ਇਸ ਤਰ੍ਹਾਂ ਮਿਲ ਬੈਠ ਕੇ ਵਿਚਾਰ ਵਟਾਂਦਰੇ ਕਰਨ ਦਾ ਇਹ ਮੌਕਾ ਬਣਾਉਣ ਵਿੱਚ ਤੇ ਇਹਦੇ ਵਿੱਚ ਆਪਣੇ ਆਪ ਨੂੰ ਸ਼ਾਮਲ ਹੁੰਦਾ ਦੇਖ ਕੇ ਆਪਣੇ ਆਪ ਨੂੰ ਅਮੀਰ ਮਹਿਸੂਸ ਕਰਨ ਦਾ ਮਾਣ ਮੈਨੂੰ ਆਪਣੀ ਝੋਲੀ ਪੈਂਦਾ ਲੱਗਦਾ। ਉਹ ਇਸ ਕਰਕੇ ਕਿ ਕਿਸੇ ਵੇਲੇ ਜਦੋਂ ਸਾਨੂੰ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਦੇ ਵਿੱਚ ਆਪਣੇ ਵਿੱਦਿਆ ਦਾਤਿਆਂ ਦੇ ਨਾਲ ਮਿਲ ਬੈਠ ਕੇ ਗੁਰੂ ਦੀ ਇਸ ਸੰਸਾਰ ਦੇ ਰਿਸ਼ੀਆਂ ਮੁਨੀਆਂ ਪੀਰਾਂ ਪੈਗੰਬਰਾਂ ਦੀ ਬਖਸ਼ਿਸ਼ ਕੀਤੀ ਹੋਈ ਮਨੁੱਖ ਨੂੰ ਰੱਬ ਰੂਪ ਹੋਣ ਦਾ ਅਹਿਸਾਸ ਕਰਾਉਣ ਵਾਲੀ ਜੀਵਨ ਜੁਗਤ ਦਾ ਬੋਧ ਹਾਸਲ ਕਰਨ ਦਾ ਸੁਭਾਗ ਮਿਲਿਆ ਸੀ, ਤੇ ਸਾਡੇ ਵਿੱਦਿਆ ਦਾਤਿਆਂ ਨੇ ਨਮਸਕਾਰ ਕਰਨ ਯੋਗ ਡਾਕਟਰ ਧਰਮਾਨੰਦ ਸਿੰਘ ਹੋਰਾਂ ਨੇ ਸਾਨੂੰ ਬਾਰ-ਬਾਰ ਇਸ ਸਮੇਂ ਦੌਰਾਨ ਇਹ ਅਹਿਸਾਸ ਕਰਾਉਣ ਦਾ ਬਹੁਤ ਖੂਬਸੂਰਤ ਯਤਨ ਕੀਤਾ ਸੀ ਕਿ ਬੇਟਾ, ਮਾਣ ਕਰਿਆ ਕਰੋ ਆਪਣੇ ਆਪ ਤੇ ਕਿ ਤੁਸੀਂ ਮਨੁੱਖਾ ਜਨਮ ਹਾਸਲ ਕੀਤਾ, ਪਰ ਇਹ ਮਨੁੱਖਾ ਜਨਮ ਤੁਹਾਨੂੰ ਗੁਰੂ ਨਾਨਕ ਪਾਤਸ਼ਾਹ ਦੇ ਦਰ ਤੋਂ ਵਰਸਾਏ ਗੁਰਸਿੱਖਾਂ ਦੇ ਘਰ ਵਿੱਚ ਮਨੁੱਖਾ ਜਨਮ ਮਿਲਿਆ। ਦੂਜਾ, ਮਾਣ ਕਰਿਆ ਕਰੋ ਇਸ ਗੱਲ ਤੇ ਕਿ ਉਹ ਗੁਰਸਿੱਖ ਮਾਂ ਪਿਓ ਨੇ ਤੁਹਾਨੂੰ ਗੁਰੂ ਦੇ ਲੜ ਲਾਉਣ ਵਾਸਤੇ ਗੁਰਬਾਣੀ ਦੀ ਚੇਟਕ ਲਾਈ। ਫਿਰ ਮਾਣ ਕਰਿਆ ਕਰੋ ਇਸ ਗੱਲ ਤੇ ਕਿ ਤੁਹਾਨੂੰ ਖੁਦ ਨੂੰ ਗੁਰੂ ਨੇ ਕਿਰਪਾ ਕਰਕੇ ਇਹ ਗੁਰਬਾਣੀ ਦਾ ਰਸ ਮਾਣਨ ਦਾ ਕੋਈ ਥੋੜ੍ਹਾ ਬਹੁਤ ਅਹਿਸਾਸ, ਭਾਵਨਾ ਪੈਦਾ ਕੀਤੀ। ਫਿਰ ਮਾਣ ਕਰਿਆ ਕਰੋ ਇਸ ਗੱਲ ਤੇ ਕਿ ਤੁਹਾਨੂੰ ਇਸ ਗੁਰਬਾਣੀ ਦੇ ਨਾਲ ਆਤਮਸਾਤ ਕਰਨ ਲਈ ਤੇ ਫਿਰ ਇਸ ਦੇ ਪ੍ਰਚਾਰ ਪ੍ਰਸਾਰ ਲਈ ਇੱਥੇ ਵਿੱਦਿਆ ਕੇਂਦਰ ਦੇ ਵਿੱਚ, ਵਿੱਦਿਆ ਮੰਦਰ ਵਿੱਚ ਪੜ੍ਹਨ ਦਾ ਮੌਕਾ ਦਿੱਤਾ। ਇਸ ਮਾਣ ਨੂੰ ਲੈ ਕੇ ਜਦੋਂ ਤੁਸੀਂ ਇਸ ਮਿਸ਼ਨਰੀ ਕਾਲਜ ਵਿੱਚੋਂ ਜਾਓਗੇ ਤਾਂ ਤੁਹਾਨੂੰ ਇੱਕ ਵੱਖਰੀ ਕਿਸਮ ਦਾ ਜੀਵਨ ਜਿਉਣ ਦੀ ਤੜਪ, ਵਿਆਕੁਲਤਾ ਜਾਗੇਗੀ ਅੰਦਰ। ਅੱਜ ਜਦੋਂ ਮੈਂ ਤੁਹਾਨੂੰ ਇੱਥੇ ਬੈਠਿਆਂ ਦੇਖਦਾ ਤਾਂ ਨਾ ਕੇਵਲ ਆਪਣੇ ਉਹਨਾਂ ਵਿੱਦਿਆ ਦਾਤਿਆਂ ਦੇ ਬੋਲ ਚੇਤੇ ਆਉਂਦੇ ਹੈ, ਬਲਕਿ ਤੁਹਾਡੇ ਵਿੱਚੋਂ ਸਾਡੀ ਜ਼ਿੰਦਗੀ ਦਾ ਹੁਣ ਉਹ ਪੜਾਅ ਆ ਗਿਆ ਜਿੱਥੇ ਅੱਗਾ ਨੇੜੇ ਆਇਆ ਦੀ ਗੱਲ ਹੁੰਦੀ ਹੈ। ਪਰ ਤੁਹਾਡੇ ਵਿੱਚ ਉਹ ਅਹਿਸਾਸ ਸਾਡੇ ਨਾਲੋਂ ਵੀ ਵੱਧ ਅੱਜ ਮੈਨੂੰ ਲੱਗ ਰਿਹਾ ਤੁਹਾਡੇ ਬੱਚਿਆਂ ਦੇ ਇਹ ਬੋਲ ਸੁਣ ਕੇ ਕਿ ਤੁਹਾਡੇ ਕੋਲ ਸਾਡੇ ਨਾਲੋਂ ਵੀ ਜ਼ਿਆਦਾ ਚਾਅ ਹੈ ਗੁਰੂ ਦੀ ਬਾਤ ਪਾਉਣ ਦਾ। ਇਹ ਜਿਹੜਾ ਵਿੱਦਿਆ ਦਾ ਇੱਥੇ ਵਗਦਾ ਦਰਿਆ ਕਿਤੇ ਕਾਰਨ ਕਰਕੇ ਇਹ 'ਚ ਬੰਨ੍ਹ ਲੱਗ ਗਿਆ, ਇਹ ਹੋਰ ਤੇਜ਼ੀ ਨਾਲ ਨਿਰੰਤਰ ਵਗੇ, ਇਹ ਚਾਹਤ ਤੁਸੀਂ ਪ੍ਰਗਟ ਕੀਤੀ। ਇਹ ਬਹੁਤ ਵੱਡਾ ਤੁਹਾਡੇ ਅੰਦਰ ਚਾਅ, ਸੁਭਾਗਾ ਮੈਨੂੰ ਤੁਹਾਡੀ ਅਮੀਰੀ ਦਾ ਅਹਿਸਾਸ ਕਰਾ ਰਿਹਾ। ਜਿਹੜੀ ਗੱਲ ਮੈਂ ਤੁਹਾਨੂੰ ਹੁਣ ਦੋ ਚਾਰ ਕਹਿਣੀਆਂ ਨੇ, ਸਿੰਘ ਸਾਹਿਬ ਨੇ ਬਹੁਤ ਵਿਸਥਾਰ ਨਾਲ ਤੁਹਾਡੇ ਸਨਮੁਖ ਭਾਵਨਾਵਾਂ ਪ੍ਰਗਟ ਕੀਤੀਆਂ। ਮੈਂ ਜਿਸ ਪੱਖ ਤੋਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ, ਜ਼ਿੰਦਗੀ ਦੇ ਲਗਭਗ 56, 57ਵਾਂ ਸਾਲ ਗੁਰੂ ਪਾਤਸ਼ਾਹ ਦੀ ਚੌਰਬਰਦਾਰੀ ਕਰਦਿਆਂ ਗੁਜ਼ਰਿਆ ਤੇ ਤਕਰੀਬਨ 45, 46 ਸਾਲ ਹੋ ਗਏ ਅਧਿਆਪਨ ਦੇ ਖੇਤਰ ਦੇ ਵਿੱਚ। ਮਹਾਰਾਜ ਹੁਣ ਵੀ ਸੇਵਾਵਾਂ ਲੈ ਰਹੇ ਨੇ ਯੂਨੀਵਰਸਿਟੀਆਂ ਦੇ ਵਿੱਚ। ਜਿਸ ਤਰ੍ਹਾਂ ਵੀ ਹੈ, ਗੁਰੂ ਦੇ ਸ਼ਬਦ ਦਾ ਸਦਕਾ ਦੁਨੀਆ ਦੇ ਸਾਰੇ ਧਾਰਮਿਕ ਮੁਖੀਆਂ ਨਾਲ, ਵਿਦਵਾਨਾਂ ਨਾਲ ਬੈਠਣ ਦਾ ਸੁਭਾਗ ਗੁਰੂ ਨੇ ਬਖਸ਼ਿਸ਼ ਕੀਤਾ। ਕੁਝ ਗੱਲਾਂ ਜਿਹੜੀਆਂ ਮੈਨੂੰ ਕੁਰੇਦਦੀਆਂ ਰਹਿੰਦੀਆਂ ਨੇ ਮੇਰੇ ਅੰਦਰ, ਇਸ ਪੱਖੋਂ ਵਿਆਕੁਲਤਾ ਆਉਂਦੀ ਹੈ। ਗੁਰੂ ਨੇ ਆਗਿਆ ਨਹੀਂ ਕੀਤੀ ਨਿਰਾਸ਼ ਹੋਣ ਦੀ ਸਿੱਖ ਨੂੰ, ਪਰ ਉਦਾਸੀ ਕਦੀ-ਕਦੀ ਆ ਜਾਂਦੀ ਹੈ ਕਿ ਜੋ ਕੁਝ ਅੱਜ ਸੰਸਾਰ ਦੇ ਵਿੱਚ ਦੂਸਰੇ ਧਾਰਮਿਕ ਫਿਰਕਿਆਂ ਦੇ ਰਾਹੀਂ ਮਨੁੱਖ ਨੂੰ ਚੇਤਨ ਕਰਨ ਲਈ, ਸੁਖਾਵਾਂ ਜੀਵਨ ਜਿਉਣ ਲਈ ਯਤਨ ਹੋ ਰਹੇ ਨੇ, ਉਸ ਦੇ ਮੁਕਾਬਲੇ ਵਿੱਚ ਸਾਡੇ ਸਿੱਖ ਕਹਾਉਣ ਵਾਲਿਆਂ ਵੱਲੋਂ ਨਹੀਂ ਹੋ ਰਹੇ। ਕੋਈ ਸ਼ੱਕ ਨਹੀਂ ਕਿ ਸਾਡੇ ਕੋਲ ਸੰਸਥਾਵਾਂ ਬਹੁਤ ਨੇ, ਗੁਰਦੁਆਰੇ ਬਹੁਤ ਨੇ, ਹੋਰ ਵੀ ਸਾਧਨ ਬਹੁਤ ਨੇ, ਪਰ ਤੁਸੀਂ ਵੀ ਇਹ ਇੱਥੋਂ ਪੜ੍ਹਨ ਤੋਂ ਬਾਅਦ ਮਹਿਸੂਸ ਕਰ ਲਿਆ ਕਿ ਸਾਡੇ ਗੁਰਦੁਆਰਿਆਂ ਦਾ ਜੋ ਇਸ ਵੇਲੇ ਵਾਤਾਵਰਣ ਹੈ, ਉਹ ਮਾਣ ਕਰਨ ਯੋਗ ਨਹੀਂ ਹੈ। ਸਾਡੀਆਂ ਸੰਸਥਾਵਾਂ ਵੀ ਜਿਹੜੀਆਂ ਨੇ, ਭਾਵੇਂ ਉਹ ਵਿੱਦਿਅਕ ਵੀ ਹੈ, ਉਹ ਵੀ ਸੰਸਾਰ ਦੇ ਦੂਜੇ ਧਾਰਮਿਕ ਵਿਸ਼ਵਾਸਾਂ ਵਾਲਿਆਂ ਦੇ ਮੁਕਾਬਲੇ ਵਿੱਚ ਉਸ ਤਰ੍ਹਾਂ ਮਾਣ ਕਰਨ ਯੋਗ ਨਹੀਂ ਹੈ, ਕਿਉਂਕਿ ਉਹਦੇ ਵਿੱਚੋਂ ਜਿਹੜਾ ਸਟੱਫ, ਜਿਹੜੇ ਬੱਚੇ ਤਿਆਰ ਹੋ ਕੇ ਨਿਕਲ ਰਹੇ ਨੇ, ਉਹ ਤੇ ਅੱਜ ਵੱਡੀਆਂ ਪਦਵੀਆਂ ਤੇ ਜ਼ਿੰਦਗੀ ਦੇ ਹਰ ਕਾਰਜ ਖੇਤਰਾਂ ਤੇ ਨਜ਼ਰ ਆਉਂਦੇ ਹੈ, ਪਰ ਸਾਡੇ ਵਿੱਦਿਅਕ ਅਦਾਰਿਆਂ ਵਿੱਚੋਂ ਨਹੀਂ। ਕੁਝ ਕੁ ਆਪਣੇ ਤੌਰ ਤੇ, ਨਿੱਜੀ ਤੌਰ ਤੇ ਉਦਮ ਉਪਰਾਲੇ ਕਰਕੇ ਗੁਰਸਿੱਖ ਪਿਆਰਿਆਂ ਨੇ ਪ੍ਰਾਪਤੀਆਂ ਕੀਤੀਆਂ ਨੇ, ਪਰ ਉਹ ਕੌਮੀ ਪ੍ਰਾਪਤੀਆਂ ਨਹੀਂ ਬਣ ਸਕੀਆਂ। ਅਸੀਂ ਭਗਤ ਪੂਰਨ ਸਿੰਘ ਤੋਂ ਬਾਅਦ ਹੋਰ ਦੂਜਾ ਭਗਤ ਪੂਰਨ ਸਿੰਘ ਨਹੀਂ ਪੈਦਾ ਕਰ ਸਕੇ ਹਾਂ।
ਅਸੀਂ ਭਾਈ ਵੀਰ ਸਿੰਘ ਹੋਰਾਂ ਤੋਂ ਬਾਅਦ ਹੋਰ ਭਾਈ ਵੀਰ ਸਿੰਘ ਨਹੀਂ ਪੈਦਾ ਕਰ ਸਕੇ ਹਾਂ। ਅਸੀਂ ਪ੍ਰੋਫੈਸਰ ਪੂਰਨ ਸਿੰਘ ਹੋਰਾਂ ਤੋਂ ਬਾਅਦ ਹੋਰ ਪ੍ਰੋਫੈਸਰ ਪੂਰਨ ਸਿੰਘ ਨਹੀਂ ਪੈਦਾ ਕਰ ਸਕੇ ਹਾਂ। ਗਿਆਨੀ ਦਿੱਤ ਸਿੰਘ ਹੋਰਾਂ ਤੋਂ ਬਾਅਦ ਹੋਰ ਗਿਆਨੀ ਦਿੱਤ ਸਿੰਘ ਨਹੀਂ ਪੈਦਾ ਹੋ ਸਕੇ। ਪ੍ਰੋਫੈਸਰ ਗੁਰਮੁਖ ਸਿੰਘ ਹੋਰਾਂ ਤੋਂ ਬਾਅਦ, ਪ੍ਰਿੰਸੀਪਲ ਤੇਜਾ ਸਿੰਘ ਹੋਰਾਂ ਤੋਂ ਬਾਅਦ, ਬਾਬਾ ਹਰਕ੍ਰਿਸ਼ਨ ਸਿੰਘ ਹੋਰਾਂ ਤੋਂ ਬਾਅਦ, ਇਸ ਤਰ੍ਹਾਂ ਦੀ ਇੱਕ ਲੰਬੀ ਫਹਿਰਿਸਤ ਹੈ ਜਿਨ੍ਹਾਂ ਨੇ ਅਤ ਅਣਸੁਖਾਵੇਂ ਹਾਲਾਤਾਂ ਵਿੱਚ ਤਪਸਵੀਆਂ ਵਾਂਗ ਜੂਝਦਿਆਂ ਹੋਇਆਂ ਸਿੱਖ ਵਜੋਂ, ਸਿੱਖ ਵਿਦਵਾਨ ਵਜੋਂ, ਸਿੱਖ ਉਦਮੀ ਵਜੋਂ ਕੌਮ ਨੂੰ ਯਾਦਗਾਰੀ ਸੇਵਾਵਾਂ ਦਿੱਤੀਆਂ, ਜਿਨ੍ਹਾਂ ਦਾ ਫਲ ਕਮਾਈ ਆਪਾਂ ਇਹ ਭੋਗ ਰਹੇ ਹਾਂ ਇੱਥੇ ਬੈਠ ਕੇ। ਅੱਜ ਇਹ ਉਹਨਾਂ ਦੀ ਕਮਾਈ ਹੀ ਛਕ ਰਹੇ ਹਾਂ, ਲੇਕਿਨ ਅੱਗੋਂ ਉਹਨਾਂ ਦੀ ਕਮਾਈ ਛਕਦਿਆਂ ਉਸ ਕਮਾਈ ਦੇ ਮਾਲਕ ਬਣਨਾ ਜਾਂ ਕਮਾਈ ਦੇ ਵਾਰਸ ਬਣਨਾ, ਇਸ ਗੱਲ ਨੂੰ ਬੇਟਾ ਧਿਆਨ 'ਚ ਰੱਖ ਲਿਓ। ਇਹ ਦੋ ਗੱਲਾਂ, ਮਾਲਕ ਬਣਨਾ ਹੁੰਦਾ ਹੈ ਜਾਂ ਵਾਰਸ ਬਣਨਾ ਹੁੰਦਾ ਹੈ। ਮਾਲਕ ਅਸੀਂ ਗੁਰਦੁਆਰਿਆਂ ਦੇ ਵੀ ਬਣ ਗਏ, ਮਾਲਕ ਅਸੀਂ ਸੰਸਥਾਵਾਂ ਦੇ ਵੀ ਬਣ ਗਏ, ਤੇ ਜਦੋਂ ਫਿਰ ਮਾਲਕੀ ਵਾਲਾ ਆਉਂਦਾ ਨਾ ਚੇਤਾ, ਫਿਰ ਉੱਥੇ ਜੱਫੇ ਮਾਰਨ ਵਾਲੀ ਤੇ ਆਪੋ ਧਾਪੀ ਪ੍ਰਧਾਨਗੀਆਂ ਸਕੱਤਰੀਆਂ ਦੀ ਜਿਹੜੀ ਖਹਿਬਾਜ਼ੀ ਹੈ, ਉਹ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਵੀ ਭਾਵੇਂ ਕਹੀ ਜਾਓ, ਨਿਮਾਣਿਆਂ ਦੇ ਮਾਣ ਨਿਤਾਣਿਆਂ ਦੇ ਤਾਣ, ਤੇ ਉਹ ਕੀ ਹੈ ਸਾਨੂੰ ਫਿਰ ਉਹ ਸਾਰਿਆਂ ਨੂੰ ਪਤਾ ਕਿੰਨਾ ਕੁ ਸਾਡੇ 'ਚ ਨਿਮਾਣਾਪਣ ਹੈ ਕਿ ਨਿਤਾਣਾਪਣ ਹੈ। ਇੱਦਾਂ ਹੀ ਵਿੱਦਿਅਕ ਸੰਸਥਾਵਾਂ ਦੇ ਵਿੱਚ ਵੀ ਸਾਡਾ ਜੋ ਹਾਲ ਹੈ, ਖਾਲਸਾ ਕਾਲਜ ਜਿਹੜਾ ਬਣਾਇਆ ਸੀ, ਅੱਜ ਨਾਮ ਦੀ ਯੂਨੀਵਰਸਿਟੀ ਤੇ ਭਾਵੇਂ ਉਹਦਾ ਬਣਾਤਾ ਗਿਆ, ਪਰ ਉੱਥੇ ਵੀ ਪ੍ਰਧਾਨਗੀਆਂ ਸਕੱਤਰੀਆਂ ਦੀ ਸਿਆਸਤ ਨੇ ਨਿੰਮੋ ਝੂਣੀ ਸ਼ਰਮਿੰਦਗੀ ਵਾਲੀ ਹਾਲਤ ਬਣਾਈ ਪਈ ਹੈ। ਮੈਂ ਕਿਉਂਕਿ 35 ਸਾਲ ਲਗਾਤਾਰ ਹੋ ਗਏ ਇੰਟਰਫੇਥ ਕਾਨਫਰੰਸਾਂ ਵਿੱਚ ਜਾਂਦੇ ਹਾਂ, ਤੁਸੀਂ ਨਾਮ ਸੁਣਿਆ, ਤੁਸੀਂ ਪੜ੍ਹਿਆ ਵੀ ਹੋਣਾ ਅਹਿਮਦੀਆਂ ਦਾ, ਕਾਦੀਆਨੀ, 100 ਤੋਂ ਉੱਪਰ ਫਿਰਕੇ ਨੇ ਮੁਸਲਮਾਨਾਂ ਦੇ ਇਸ ਵੇਲੇ। ਉਹਨਾਂ ਵਿੱਚ ਇੱਕ ਫਿਰਕਾ ਉਹ ਹੈ, ਦੇਹਧਾਰੀ ਪਰੰਪਰਾ ਚੱਲਦੀ ਹੈ ਉਹਨਾਂ ਵਿੱਚ, ਤੇ ਮੁਸਲਮਾਨ ਉਹਨਾਂ ਨੂੰ ਨਫ਼ਰਤ ਕਰਦੇ ਹੈ। ਹਰ ਸਾਲ ਉਹਨਾਂ ਦਾ ਕਤਲੇਆਮ ਹੁੰਦਾ ਬਹੁਤ, ਪਰ ਉਹਦੇ ਬਾਵਜੂਦ ਵੀ ਅੱਜ ਦੁਨੀਆ ਦੀਆਂ ਜਿਹੜੀਆਂ ਸਭ ਤੋਂ ਸਿਖਰ ਦੀਆਂ ਪੜ੍ਹੀਆਂ ਲਿਖੀਆਂ ਕੌਮਾਂ ਨੇ ਨਾ, ਅਮੀਰ ਕੌਮਾਂ ਨੇ, ਉਹਨਾਂ ਵਿੱਚ ਉਹਨਾਂ ਦਾ ਸ਼ੁਮਾਰ ਹੈ, ਉਹਨਾਂ ਦਾ ਆਪਣਾ ਸੈਟੇਲਾਈਟ ਹੈ। ਮੈਂ ਉਹ ਦੇਖ ਕੇ ਆਇਆ ਹੋਇਆ।
ਮੈਰੀਲੈਂਡ ਦੇ ਵਿੱਚ ਉਹਨਾਂ ਦਾ ਆਪਣਾ ਸੈਟੇਲਾਈਟ ਹੈ। ਇੰਨੀ ਨਫ਼ਰਤ ਦਾ, ਕਤਲੇਆਮ ਦਾ ਸ਼ਿਕਾਰ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਇਹ ਸੰਸਾਰ ਪੱਧਰ ਦੀਆਂ ਪ੍ਰਾਪਤੀਆਂ ਕੀਤੀਆਂ। ਅੱਜ UNO ਦੇ ਵਿੱਚ ਉਹ ਵੱਡੀਆਂ ਪਦਵੀਆਂ ਤੇ, ਵਰਲਡ ਬੈਂਕ ਦੀਆਂ ਵੱਡੀਆਂ ਪਦਵੀਆਂ ਤੇ ਅਹਿਮਦੀਆਂ ਵਿੱਚੋਂ ਬੰਦੇ ਬੈਠੇ ਨੇ ਔਰ ਲਗਾਤਾਰ ਉਹਨਾਂ ਦੇ ਨਾਲ ਉਹਨਾਂ ਦੀ ਹੀ ਕੌਮ ਦੇ ਫਿਰਕਿਆਂ ਵੱਲੋਂ ਨਫ਼ਰਤ ਦਾ ਲਗਾਤਾਰ ਮੁਜ਼ਾਹਰਾ ਕੀਤਾ ਜਾਂਦਾ, ਉਹਨਾਂ ਦਾ ਕਤਲੇਆਮ ਕੀਤਾ ਜਾਂਦਾ। ਸਭ ਕੁਝ ਦੇ ਬਾਵਜੂਦ ਇਹ ਝੱਲਦੇ ਹੋਏ ਵੀ ਉਹਨਾਂ ਨੇ ਆਪਣੇ ਆਪ ਨੂੰ ਇੰਨੀ ਬੁਲੰਦੀ ਤੇ ਲਿਆਂਦਾ। ਅਸੀਂ ਆਪਣੇ ਆਪ ਨੂੰ ਸਭ ਤੋਂ, ਅੰਗਰੇਜ਼ੀ 'ਚ ਬੋਲਦੇ ਹਾਂ ਅਸੀਂ, ਲੇਟੈਸਟ ਧਰਮ, ਮੋਸਟ ਸਾਇੰਟੀਫਿਕ ਧਰਮ, ਬੜੇ ਬੜੇ ਇਸ ਤਰ੍ਹਾਂ ਦੇ ਅਸੀਂ ਬੋਲ ਬੋਲਦੇ ਹਾਂ ਕਿ ਅਸੀਂ ਹੈਗੇ ਹਾਂ, ਪਰ ਸਾਡੀਆਂ ਪ੍ਰਾਪਤੀਆਂ ਜਿਹੜੀਆਂ ਨੇ ਮੋਸਟ ਸਾਇੰਟੀਫਿਕ ਧਰਮ ਦੇ ਤੌਰ ਤੇ, ਉਹ ਕਿਸ ਤਰ੍ਹਾਂ ਦੀਆਂ ਨੇ, ਤੁਸੀਂ ਇਹ ਦੇਖ ਲਿਆ ਆਪਣੇ ਇਹਨਾਂ ਸਾਲਾਂ ਦੇ ਕਾਰਜਕਾਲ ਦੌਰਾਨ। ਇਹ ਗੱਲ ਮੈਂ ਪਹਿਲਾਂ ਕਹੀ ਸੀ ਕਿ ਮੈਂ ਤੁਹਾਡੇ ਵਿੱਚੋਂ ਅਮੀਰੀ ਦੇਖ ਰਿਹਾ, ਤੁਹਾਡੇ ਵਿੱਚੋਂ ਉਹ ਭਵਿੱਖ ਦੇਖ ਰਿਹਾ ਜਿਹੜਾ ਅਸੀਂ ਜੋ ਕੁਝ ਨਹੀਂ ਕਰ ਸਕੇ ਸਾਡੀ ਪੀੜ੍ਹੀ ਵਿੱਚ, ਜਾਂ ਜੋ ਕੁਝ ਸਾਡੇ ਕੋਲੋਂ ਨਾ ਸਮਝੀਆਂ, ਜੋ ਬੇਸੰਜਮਾਪਣ ਸਾਡੀ ਪੀੜ੍ਹੀ ਕੋਲੋਂ ਹੋਇਆ, ਭਾਵੇਂ ਉਹ ਕਿਸੇ ਵੀ ਕਾਰਜ ਖੇਤਰ ਵਿੱਚ ਸੀ, ਪ੍ਰਬੰਧਕੀ ਕਾਰਜ ਖੇਤਰ ਸੀ ਜਾਂ ਧਾਰਮਿਕ ਕਾਰਜ ਖੇਤਰ ਵਿੱਚ ਸੀ, ਉਹ ਹੁਣ ਤੁਸੀਂ ਅੱਗੋਂ ਨਾ ਕਰੋ। ਇਹ ਗੱਲ ਮੈਂ ਇਸ ਕਰਕੇ ਵੀ ਕਰ ਰਿਹਾ ਕਿ ਹੁਣ ਜਿਹੜੀ ਤੁਹਾਡੀ ਪੀੜ੍ਹੀ ਹੈ ਨਾ, ਉਸ ਪੀੜ੍ਹੀ ਦਾ ਜਿਸ ਤਰ੍ਹਾਂ ਦੇ ਤਕਨੀਕੀ ਯੁੱਗ ਨਾਲ ਵਾਸਤਾ ਪੈ ਰਿਹਾ ਨਾ, ਉਹਨੇ ਛਾਲਾਂ ਮਾਰਦਿਆਂ ਤਰੱਕੀਆਂ ਵਾਲੇ ਪਾਸੇ ਤੋਂ ਆਉਣ ਵਾਲੇ 5 ਸਾਲਾਂ ਦੇ ਵਿੱਚ ਇਸ ਮਨੁੱਖੀ ਸਮਾਜ ਦੀ ਮਾਨਸਿਕਤਾ ਨੇ ਕਿਸ ਤਰ੍ਹਾਂ ਦਾ ਰੂਪ ਅਖਤਿਆਰ ਕਰ ਲੈਣਾ, ਇਸ ਤਕਨੀਕੀ ਤਬਦੀਲੀਆਂ ਕਰਕੇ ਅੱਜ ਸੋਚਿਆ ਵੀ ਨਹੀਂ ਜਾ ਸਕਦਾ। ਮੈਂ ਹੁਣੇ ਡੇਢ ਕੁ ਮਹੀਨਾ ਪਹਿਲਾਂ ਹੀ ਅਮਰੀਕਾ ਤੋਂ ਆਇਆ, ਉੱਥੇ ਤੁਹਾਡੇ ਵਰਗੇ ਬੱਚਿਆਂ ਨਾਲ ਮੈਨੂੰ ਹਰ ਸਾਲ ਜਾ ਕੇ ਪੜ੍ਹਾਉਣ ਦਾ ਮੌਕਾ ਮਿਲਦਾ ਹੈ ਤੇ ਮੈਂ ਦੇਖ ਰਿਹਾ ਉੱਥੋਂ ਦੇ ਵਿਦਵਾਨਾਂ ਨਾਲ ਬੈਠ ਕੇ ਮੈਨੂੰ ਮੌਕਾ, ਮੈਂ ਹੈਰਾਨ ਹੋਇਆ ਭਈ ਇਸ ਆਰਟੀਫਿਸ਼ੀਅਲ ਇੰਟੈਲੀਜੈਂਸ ਨੇ ਜਿਸ ਤਰੀਕੇ ਦਾ ਵਾਤਾਵਰਣ ਆਉਣ ਵਾਲੇ 5 ਕੁ ਸਾਲਾਂ ਦੇ ਵਿੱਚ ਸਿਰਜ ਦੇਣਾ ਹੈ। ਸਿੰਘ ਸਾਹਿਬ ਬੈਠੇ ਨੇ, ਸ਼ਾਇਦ ਯਾਦ ਹੋਵੇਗਾ, ਚੌਂਤਾ ਮਿਸ਼ਨਰੀ ਕਾਲਜ ਦੇ ਵਿੱਚ ਮੈਂ ਇਹ ਗੱਲ ਆਖੀ ਸੀ ਕਿ ਸੁਚੇਤ ਹੋ ਜਾਓ ਵੀ ਭਾਈ ਨੌਜਵਾਨੋ, ਤੁਸੀਂ ਖਾਸ ਤੌਰ ਤੇ ਪ੍ਰਬੰਧਕਾਂ ਨੂੰ ਵੀ ਮੈਂ ਬਾਰ-ਬਾਰ ਜਿੱਥੇ ਜਾਣਾ, ਮੈਂ ਗੁਰਦੁਆਰਿਆਂ 'ਚ ਜਾਣਾ ਵੈਸੇ ਵੀ ਬਹੁਤ ਘੱਟ ਕੀਤਾ ਹੋਇਆ, ਤੇ ਵਿੱਦਿਅਕ ਸੰਸਥਾਵਾਂ ਵਿੱਚ ਹੀ ਜਾ ਕੇ ਮੈਂ ਤੁਹਾਡੇ ਵਰਗਿਆਂ ਨੂੰ ਬਾਰ-ਬਾਰ ਸੁਚੇਤ ਕਰਦਾ ਕਿ ਆਹ ਜਿਹੜਾ ਧਾਰਮਿਕ ਬਾਣਾ, ਜਿਸ ਦਾ ਰੱਜ ਕੇ ਅਪਮਾਨ ਵੀ ਮੈਂ ਦੇਖਿਆ ਹੈ ਤੇ ਰੱਜ ਕੇ ਮਾਣ ਸਤਿਕਾਰ ਵੀ ਦੇਖਿਆ, ਮੈਨੂੰ ਕੋਈ ਭਰਮ ਭੁਲੇਖਾ ਨਹੀਂ ਇਹਦੇ ਬਾਰੇ। ਪਰ ਆਉਣ ਵਾਲੇ ਸਮੇਂ ਦੇ ਵਿੱਚ ਨਾ ਹੁਣ ਇਹਦੇ ਰੂਪ ਬਦਲ ਜਾਣੇ ਹੈ। ਹੁਣ ਰੋਬੋਟਿਕ ਟੈਕਨੋਲੋਜੀ ਨੇ ਮੇਰੇ ਨਾਲੋਂ ਵਧੀਆ ਇੱਥੇ ਖੜ੍ਹ ਕੇ ਲੈਕਚਰ ਦੇਣ ਵਾਸਤੇ ਮੈਨੂੰ ਉਹਨੇ ਇਰਰੈਲੇਵੈਂਟ ਕਰ ਦੇਣਾ, ਅਪ੍ਰਸੰਗਿਕ ਕਰ ਦੇਣਾ। ਰੋਬੋਟਿਕ ਟੈਕਨੋਲੋਜੀ ਦੇ ਨਾਲ ਵਧੀਆ ਗ੍ਰੰਥੀ ਜਿਹੜੇ ਰੋਬੋਟ ਉਹ ਆ ਜਾਣੇ ਸਾਹਮਣੇ, ਵਧੀਆ ਰੋਬੋਟ ਕੀਰਤਨ ਕਰਨ ਵਾਲੇ ਆ ਜਾਣੇ ਨੇ। ਅਜ਼ੀਜ਼ ਨੇ ਗੁਰਮਤਿ ਸੰਗੀਤ ਦੀਆਂ ਗੱਲਾਂ ਕੀਤੀਆਂ, ਬਹੁਤ ਵਧੀਆ ਤਰੀਕੇ ਨਾਲ ਟੈਕਨੋਲੋਜੀ ਨੇ ਇਹ ਸਾਰਾ ਕੁਝ ਸੱਚ ਕਰਕੇ ਦਿਖਾ ਦੇਣਾ। ਜਿਹੜਾ ਅਸੀਂ ਸਾਲਾਂ ਵਿੱਚ ਨਹੀਂ ਕਰ ਪਾਏ, ਉਹ ਉਹਨਾਂ ਨੇ ਮਹੀਨਿਆਂ ਵਿੱਚ ਕਰਕੇ ਦਿਖਾ ਦੇਣਾ। ਇਹ ਗੱਲ ਤੁਹਾਡੇ ਧਿਆਨ 'ਚ ਆ ਰਹੀ ਹੋਣੀ ਹੈ ਕਿ ਕਿੱਦਾਂ ਛਾਲਾਂ ਮਾਰਦੀ ਇਹ ਜਿਹੜੀ ਟੈਕਨੋਲੋਜੀ ਹੈ, ਉਹ ਤਰੱਕੀਆਂ ਕਰਦੀ ਜਾ ਰਹੀ ਹੈ। ਮੇਰੇ ਸਾਹਮਣੇ ਨਰਿੰਦਰ ਸਿੰਘ ਹੋਰੀਂ ਬੈਠੇ ਹੈ, ਹੋਰ ਨੌਜਵਾਨ ਬੈਠੇ ਹੈ ਜਿਹੜੇ ਟੈਕਨੋਲੋਜੀ ਨਾਲ ਸੰਬੰਧਿਤ ਹੈ, ਤੁਸੀਂ ਵਿੱਦਿਅਕ ਅਦਾਰਿਆਂ 'ਚ ਪੜ੍ਹਦੇ ਹੋ। ਤੇ ਮੈਂ ਹੁਣ ਤੁਹਾਨੂੰ ਇਹ ਗੱਲ ਕਹਿਣੀ ਹੈ, ਸੱਚੇ ਪਾਤਸ਼ਾਹ ਨੇ ਸਾਨੂੰ ਗੁਰਸਿੱਖਾਂ ਦੇ ਤੌਰ ਤੇ ਜਿਹੜੀ ਜੀਵਨ ਜਾਚ ਦੱਸੀ ਹੈ, ਉਹਦੇ ਵਿੱਚ ਜਿਹੜੇ ਖੂਬੀਆਂ ਗੁਰਸਿੱਖ ਦੀਆਂ ਦੱਸੀਆਂ, ਉਹਦੇ ਵਿੱਚ ਇੱਕ ਇਹ ਸੀ ਵੀ ਵਰਤਮਾਨ ਵਿੱਚ ਵਰਤਣਾ, ਅੱਜ ਦੇ ਸਮੇਂ ਦੇ ਹਾਣੀ ਬਣਨਾ, ਵਰਤਮਾਨ ਵਿੱਚ ਵਰਤਣਾ ਦੀ ਗੱਲ ਜਿਹੜੀ ਭਾਈ ਗੁਰਦਾਸ ਜੀ ਕਹਿੰਦੇ ਹੈ, ਅਸੀਂ ਵਰਤਮਾਨ ਦੇ ਹਾਣੀ ਕਿਵੇਂ ਬਣਨਾ। ਤੁਹਾਡੇ ਵਿੱਚੋਂ ਬਹੁਤ ਸਾਰੇ ਇੱਥੋਂ ਪੜ੍ਹ ਕੇ ਮੈਨੂੰ ਬਹੁਤ ਹੀ ਚੰਗਾ ਲੱਗਿਆ, ਬਹੁਤ ਹੀ ਸੰਤੁਸ਼ਟੀ ਮਿਲੀ ਕਿ ਤੁਸੀਂ PhDਆਂ ਵੀ ਕਰ ਰਹੇ ਹੋ, ਵੱਡੀਆਂ ਹੋਰ ਵਿੱਦਿਅਕ ਸੰਸਥਾਵਾਂ ਵਿੱਚ ਪੜ੍ਹ ਵੀ ਰਹੇ ਹੋ ਤੇ ਪੜ੍ਹਾ ਵੀ ਰਹੇ ਹੋ। ਮੈਂ ਤੁਹਾਨੂੰ ਸਾਰੇ ਬਾਕੀਆਂ ਨੂੰ ਵੀ ਇਹ ਕਹਿਣਾ, ਠੀਕ ਹੈ, ਹਰ ਇੱਕ ਦੇ ਇਹ ਵਿੱਦਿਅਕ ਸਨਦਾਂ ਜਿਹੜੀਆਂ ਸਰਟੀਫਿਕੇਟ, ਇਹ ਸ਼ਾਇਦ ਸਿੱਧੇ ਤੌਰ ਤੇ ਤੁਹਾਡੇ ਕੋਈ ਕੰਮ ਨਾ ਆ ਸਕਣ, ਪਰ ਇਹਨਾਂ ਸਰਟੀਫਿਕੇਟਸ ਨੇ ਜਿਹੜੇ ਤੁਸੀਂ MA ਜਾਂ PhD ਜਾਂ ਹੋਰ ਇੱਦਾਂ ਦੇ ਪ੍ਰਾਪਤ ਕਰ ਲਓਗੇ, ਹੋ ਸਕਦਾ ਤੁਹਾਨੂੰ ਧਾਰਮਿਕ ਖੇਤਰ ਵਿੱਚ ਉਸ ਦਾ ਸਿੱਧੇ ਤੌਰ ਤੇ ਕੋਈ ਲਾਭ ਨਾ ਹੋਵੇ ਜਾਂ ਉਂਝ ਵੀ ਜ਼ਿੰਦਗੀ ਵਿੱਚ ਤੁਹਾਨੂੰ ਇਸ ਕਾਰਜ ਖੇਤਰ ਵਿੱਚ ਮੌਕਾ ਨਾ ਮਿਲੇ ਕੰਮ ਕਰਨ ਦਾ, ਪਰ ਇਹ ਜਿਹੜੀਆਂ ਵਿੱਦਿਅਕ ਸਨਦਾਂ ਨੇ, ਜਿਹੜੇ ਸਰਟੀਫਿਕੇਟ ਨੇ ਨਾ, ਇਹ ਆਪਣੇ ਆਪ ਦੇ ਵਿੱਚ ਮਾਨਸਿਕ ਸੰਤੁਸ਼ਟੀ ਦੇਣ ਵਾਲੇ ਹੁੰਦੇ ਹੈ। ਤੇ ਜਦੋਂ ਇਹ ਲੈ ਕੇ ਤੁਸੀਂ ਨੌਜਵਾਨਾਂ ਵਿੱਚ ਜਾਂਦੇ ਹੋ, ਸੰਗਤ ਵਿੱਚ ਜਾਂਦੇ ਹੋ, ਤੇ ਜਦੋਂ ਉੱਥੇ ਤੁਹਾਨੂੰ ਤੁਹਾਡੇ ਬਾਰੇ ਇਹ ਦੱਸਿਆ ਜਾਂਦਾ ਨਾ ਕਿ ਇਹ ਭਾਈ ਸਾਹਿਬ ਜੀ MA PhD ਨੇ, ਤੇ ਸਾਹਮਣੇ ਜਿਹੜੇ ਨੌਜਵਾਨ ਨੇ ਨਾ, ਉਹ ਸੁਚੇਤ ਹੋ ਜਾਂਦੇ ਹੈ। ਕਿਉਂਕਿ ਮੈਂ ਇਹ ਜ਼ਖਮ ਆਪਣੇ ਆਪ ਤੇ ਝੱਲੇ ਹੋਏ ਨੇ ਚੜ੍ਹਦੀ ਜਵਾਨੀ ਵੇਲੇ ਕਿ ਇਹ ਗੁਰਦੁਆਰਿਆਂ ਦੇ ਭਾਈ ਜਿਹੜੇ ਜਾਂ ਇਹ ਪ੍ਰਚਾਰਕ ਰਾਗੀ ਜਿਹੜੇ ਹੁੰਦੇ ਤੇ ਜਦੋਂ ਕੋਈ ਕੰਮ ਨਹੀਂ ਮਿਲਦਾ ਤੇ ਇਸ ਪਾਸੇ ਆ ਜਾਂਦੇ ਨੇ, ਰੋਲੇ ਖੋਲੇ ਜੇ, ਅਨਪੜ੍ਹ ਜੇ ਹੁੰਦੇ ਨੇ। ਤੇ ਮੈਂ ਜ਼ਿੰਦਗੀ ਦੇ ਵਿੱਚ ਇਹ ਫੈਸਲਾ ਉਸ ਵੇਲੇ ਲਿਆ ਸੀ 21 ਸਾਲ ਦੀ ਉਮਰ ਦੇ ਵਿੱਚ ਕਿ ਸੱਚੇ ਪਾਤਸ਼ਾਹ ਮੇਰੇ ਤੇ ਕਿਰਪਾ ਕਰਿਓ, ਮੈਂ ਦੁਨੀਆ ਨੂੰ ਦੱਸ ਸਕਾਂ ਕਿ ਗੁਰਦੁਆਰੇ ਦੇ ਭਾਈ ਗ੍ਰੰਥੀ ਰਾਗੀ ਜਿਹੜੇ ਹੈ ਇਹ ਅਨਪੜ੍ਹ ਰੋਲੇ ਖੋਲੇ ਨਹੀਂ ਹੁੰਦੇ। ਤੇ ਮੈਂ 6 ਸਾਲ ਬਾਅਦ ਫਿਰ ਪੜ੍ਹਾਈ ਵਾਲੇ ਪਾਸੇ ਮੁੜਿਆ ਸੀਗਾ ਤੇ ਗੁਰੂ ਨੇ ਬੜੀ ਕਿਰਪਾ ਕੀਤੀ ਸੀ। ਇਸ ਵਿੱਦਿਅਕ ਖੇਤਰ ਦੇ ਵਿੱਚ ਇਸ ਤਰ੍ਹਾਂ ਦੀਆਂ ਛੋਟੀਆਂ-ਮੋਟੀਆਂ ਪ੍ਰਾਪਤੀਆਂ ਨੇ ਬੜਾ ਮਾਣ ਦਵਾਇਆ। ਆਉਣ ਵਾਲੇ ਸਮੇਂ ਦੇ ਵਿੱਚ ਤੇ ਜਿਹੜੀ ਅਗਲੀ ਤੁਹਾਡੀ ਪੀੜ੍ਹੀ ਹੈ ਨਾ, ਉਸ ਦੇ ਵਿੱਚ ਇਹਨਾਂ ਚੀਜ਼ਾਂ ਨੇ ਬੜਾ ਕੰਮ ਆਉਣਾ। ਦੂਸਰਾ ਸਭ ਤੋਂ ਜਿਹੜੀ ਅਗਲੀ ਗੱਲ ਮੈਂ ਤੁਹਾਡੇ ਨਾਲ ਕਹਿਣੀ ਚਾਹੁੰਦਾ ਕਿ ਇੱਥੇ ਤੁਸੀਂ ਵਿੱਦਿਆ ਕੇਂਦਰ ਸ਼ੁਰੂ ਕਰਨ ਦੀ ਦੁਬਾਰਾ ਗੱਲ ਕੀਤੀ ਹੈ, ਬਹੁਤ ਖੁਸ਼ੀ ਦੀ ਗੱਲ ਹੈ। ਪਰ ਇਹ ਸਾਰੇ ਸੁਝਾਵਾਂ ਦੇ ਨਾਲ ਨਾਲ ਇੱਕ ਲਫ਼ਜ਼ ਇੱਥੇ ਵਰਤਿਆ ਸੀਗਾ, ਭਾਵੇਂ ਉਹ ਸਾਹਿਬਾਂ ਨੇ ਹੀ ਵਰਤਿਆ, ਕਿਸੇ ਨੌਜਵਾਨ ਨੇ, ਕਿ ਅਸੀਂ ਤੁਹਾਡੀ ਹੈਲਪ ਕਰਨ ਨੂੰ ਤਿਆਰ ਹਾਂ। ਨਾ ਭਲਿਓ, ਨਾ ਬੱਚੇ, ਕਦੀ ਇਹ ਲਫ਼ਜ਼ ਨਹੀਂ ਵਰਤਣਾ। ਤੁਸੀਂ ਕਰਜ਼ਈ ਹੋ ਇਸ ਸੰਸਥਾ ਦੇ, ਇਹ ਕਰਜ਼ਾ ਹੈ ਤੁਹਾਡੇ ਸਿਰ ਤੇ। ਤੁਸੀਂ ਅੱਜ ਜਿਉਣ ਜੋਗੇ ਹੋਏ ਮਾਣ ਤਾਣ ਨਾਲ ਇੱਥੋਂ ਕੋਈ ਚਾਰ ਅੱਖਰ ਪੜ੍ਹ ਕੇ, ਇਹ ਕਦੀ ਨਹੀਂ ਕਹਿਣਾ ਕਿ ਇਸ ਸੰਸਥਾ ਦੀ ਹੈਲਪ ਕਰਨੀ ਹੈ ਅਸੀਂ, ਨਾ, ਇਸ ਕਰਜ਼ੇ ਦਾ ਅਹਿਸਾਸ ਕਰਕੇ ਨਿਮਾਣਾ ਜਿਹਾ ਸਹਿਯੋਗ ਦੇਣਾ ਹੈ। ਹੈਲਪ ਬਹੁਤ ਹੋਰ ਅਰਥ ਵਿੱਚ ਹੋ ਜਾਂਦੀ ਹੈ, ਉਹ ਤੇ ਅਹਿਸਾਨ ਕਰਾਉਂਦੀ ਨਾ। ਕਦੀ ਨਾ ਇਸ ਤਰ੍ਹਾਂ ਸੋਚਿਓ, ਇਸ ਸੰਸਥਾ ਦਾ ਕਰਜ਼ਈ ਸਮਝਿਓ ਹਮੇਸ਼ਾ ਆਪਣੇ ਆਪ ਨੂੰ। ਤੇ ਜੋ ਕੁਝ ਵੀ ਕਰਨਾ ਉਹ ਤੁਹਾਡਾ ਫਰਜ਼ ਹੈ, ਨੈਤਿਕ ਫਰਜ਼ ਹੈ ਤੁਹਾਡਾ, ਦਸਵੰਧ ਕੱਢਣਾ ਹੈ। ਇਹ ਜਿੱਥੇ ਤੱਕ ਤੁਸੀਂ ਅੱਜ ਪਹੁੰਚੇ ਹੋ ਉੱਥੋਂ ਪੜ੍ਹ ਕੇ, ਇਹ ਗੁਰੂ ਦੀਆਂ ਸੰਗਤਾਂ ਦੇ ਦਸਵੰਧ ਨਾਲ ਇਹ ਸੰਸਥਾ ਸ਼ੁਰੂ ਹੋਈ ਤੇ ਦਸਵੰਧ ਨਾਲ ਹੀ ਕਿਸੇ ਨੇ 5 ਰੁਪਈਏ ਦਿੱਤੇ ਹੋਣੇ, ਕਿਸੇ ਨੇ 2 ਰੁਪਈਏ ਦਿੱਤੇ ਹੋਣੇ ਤੇ kendrisinghsabha ਹੋਂਦ ਵਿੱਚ ਆਈ। ਮੈਂ ਆਪਣੀਆਂ ਅੱਖਾਂ ਨਾਲ ਚੜ੍ਹਦੀ ਜਵਾਨੀ 'ਚ ਇਹ ਸੰਸਥਾ ਹੋਂਦ ਵਿੱਚ ਆਉਣ ਦੀ ਦੇਖੀ ਸੀਗੀ ਤੇ 5-5 7-7 ਰੁਪਈਏ ਇਕੱਠੇ ਕਰਕੇ ਇਹ ਸੰਸਥਾਵਾਂ ਹੋਂਦ ਵਿੱਚ ਆਈਆਂ ਤੇ ਉਹਨਾਂ ਸੰਸਥਾਵਾਂ ਵਿੱਚੋਂ ਤੁਸੀਂ ਵਿੱਦਿਆ ਗ੍ਰਹਿਣ ਕੀਤੀ ਸੰਗਤ ਦੀ ਮਾਇਆ ਦੇ ਨਾਲ। ਤੇ ਅੱਗੋਂ ਹੁਣ ਜਦੋਂ ਤੁਸੀਂ ਕੁਛ ਕਰਨਾ ਹੈ ਨਾ, ਉਹ ਉਸ ਕਰਜ਼ੇ ਦਾ ਅਹਿਸਾਸ ਕਰਕੇ ਕਰਨਾ ਹੈ, ਹੈਲਪ ਨਹੀਂ ਕਰਨੀ ਇਸ ਸੰਸਥਾ ਦੀ। ਇਹ ਕੋਈ ਗਰੀਬ ਸੰਸਥਾ ਥੋੜ੍ਹਾ ਹੈ ਬਈ ਇੱਥੇ ਕੋਈ ਹੈ ਨਹੀਂ ਇਹਦੇ ਕੋਲ ਕੁਛ ਕਰਨ ਵਾਸਤੇ ਤੇ ਤੁਹਾਡੀ ਹੈਲਪ ਨਾਲ ਇਸ ਨੇ ਚੱਲਣਾ ਹੈ। ਇਹ ਭੁਲੇਖਾ ਨਾ ਪਾਇਓ ਕਦੇ ਵੀ ਆਪਣੇ ਮਨ ਦੇ ਵਿੱਚ। ਦੂਸਰੀ ਗੱਲ, ਇਸ ਵਿੱਦਿਅਕ ਸੰਸਥਾਵਾਂ ਵਿੱਚ ਬੜੇ ਸੁਝਾਅ ਤੁਸੀਂ ਦਿੱਤੇ ਨੇ ਵੀ ਇਹ ਹੋਣਾ ਚਾਹੀਦਾ, ਇਹ ਹੋਣਾ ਚਾਹੀਦਾ। ਆਪ ਵੀ ਜਿੱਥੇ ਹੈਗੇ ਹੋ ਤੇ ਇਸ ਸੰਸਥਾ ਵਾਸਤੇ ਵੀ ਸਭ ਤੋਂ ਵੱਧ ਜਿਹੜੀ ਕਰਨ ਯੋਗ ਗੱਲ ਹੈ ਜ਼ਰੂਰੀ, ਕਿ ਜਿਹੜੀ ਲੇਟੈਸਟ ਟੈਕਨੋਲੋਜੀ ਇਸ ਸੰਸਾਰ ਦੇ ਵਿੱਚ ਸਾਹਮਣੇ ਆ ਰਹੀ ਹੈ, ਉਸ ਦਾ ਵੱਧ ਤੋਂ ਵੱਧ ਇੱਥੇ ਪ੍ਰਯੋਗ ਕਿਵੇਂ ਹੋ ਸਕੇ, ਉਹ ਇੱਥੇ ਕਿਵੇਂ ਲਿਆਂਦੀ ਜਾ ਸਕੇ ਤੇ ਇੱਥੇ ਦੇ ਵਿਦਿਆਰਥੀਆਂ ਨੂੰ ਗੁਰਬਾਣੀ ਦੇ ਇਤਿਹਾਸ ਦੇ, ਸਿਧਾਂਤ ਦੇ, ਅਧਿਆਤਮਕਤਾ ਦੇ ਗਿਆਨ ਦੇ ਨਾਲ ਨਾਲ ਉਹ ਟੈਕਨੋਲੋਜੀ ਦਾ ਗਿਆਨ ਕਿਵੇਂ ਦਿੱਤਾ ਜਾ ਸਕੇ, ਇਹ ਬਹੁਤ ਜ਼ਰੂਰੀ ਹੋਣਾ ਤੁਹਾਡੇ ਲਈ। ਜਿਵੇਂ ਮੈਂ ਤੁਹਾਨੂੰ ਕਹਿ ਰਿਹਾ ਕਿ ਆਉਣ ਵਾਲੇ ਸਮੇਂ 'ਚ ਗ੍ਰੰਥੀ ਰੋਬੋਟ ਬਣ ਜਾਣੇ ਨੇ, ਪ੍ਰਚਾਰਕ ਰੋਬੋਟ ਬਣ ਜਾਣੇ, ਸਕੂਲਾਂ ਵਿੱਚ ਤੇ ਰੋਬੋਟ ਆ ਹੀ ਗਏ ਨੇ, ਰੋਬੋਟਿਕ ਟੀਚਰ ਆ ਗਏ ਨੇ, ਠੀਕ ਹੈ ਨਾ ਜੀ ਇਹ ਗੱਲ? ਜਿੱਥੇ ਰੋਬੋਟ ਪੜ੍ਹਾਉਂਦੇ ਪਏ ਨੇ, ਬਾਹਰ ਵੀ ਤੇ ਇੱਥੇ ਵੀ, ਹਿੰਦੁਸਤਾਨ 'ਚ ਵੀ ਆ ਗਏ, ਤੇ ਇਹ ਗੁਰਦੁਆਰਿਆਂ 'ਚ ਵੀ ਆਉਣਗੇ, ਧਾਰਮਿਕ ਸੰਸਥਾਵਾਂ 'ਚ ਵੀ ਆਉਣਗੇ, ਤੇ ਹੋਰ ਵੀ ਬਹੁਤ ਕੁਝ ਹੋਏਗਾ। ਇਹ ਸੰਸਥਾਵਾਂ ਦੀ ਵੀ ਸ਼ਾਇਦ ਉਸ ਤਰ੍ਹਾਂ ਦੀ ਲੋੜ ਨਾ ਰਹੇ, ਵਿੱਦਿਆ ਕੇਂਦਰਾਂ ਦੀ। ਆਨਲਾਈਨ ਪੜ੍ਹਾਈਆਂ ਨੇ ਹੀ ਬਹੁਤ ਕੁਝ ਘਰ ਬੈਠਿਆਂ ਹੀ ਤੁਹਾਡੇ ਲਈ ਪ੍ਰਬੰਧ ਕਰ ਦੇਣੇ ਨੇ। ਮੈਂ ਇਸ ਕਰਕੇ ਕਹਿ ਰਿਹਾ ਕਿ ਇਹ ਜਿਹੜਾ ਸਮਾਂ ਆ ਰਿਹਾ ਨਾ, ਇਸ ਸਮੇਂ ਦੇ ਹਾਣੀ ਬਣਨ ਲਈ ਆਪਣੇ ਆਪ ਨੂੰ ਚੇਤਨ ਕਿਵੇਂ ਕਰਨਾ, ਤਾਂ ਕਿ ਤੁਸੀਂ ਅਪ੍ਰਸੰਗਿਕ ਨਾ ਹੋਵੋ। ਤੁਹਾਡੇ ਉੱਤੇ ਇਹ ਨਾ ਤੁਹਾਡੇ ਆਉਣ ਵਾਲੀ ਪੀੜ੍ਹੀ ਕਵੇ ਕਿ ਇਹ ਤੇ ਜੀ ਐਵੇਂ ਧਾਰਮਿਕ ਬਾਣਿਆਂ ਵਾਲੇ ਰੋਲੇ ਖੋਲੇ ਜੇ, ਅਨਪੜ੍ਹ ਜੇ। ਨਾ, ਹਰ ਇੱਕ ਦੇ ਨਾਲ ਇਹ ਲੱਗਿਆ ਹੋਵੇ, ਫਲਾਣਾ ਸਿੰਘ MA PhD, ਫਲਾਣਾ ਸਿੰਘ ਡਬਲ MA PhD, ਫਲਾਣਾ ਸਿੰਘ ਐਨੀ ਟੈਕਨੋਲੋਜੀ ਦੇ ਵਿੱਚ ਇਹ ਮੁਹਾਰਤ ਰੱਖਣ ਵਾਲਾ, ਇੱਦਾਂ ਦੇ ਨਾਲ ਤੁਹਾਡੇ ਲਕਬ ਜੁੜੇ ਹੋਣ, ਤਾਂ ਕਿ ਜਦੋਂ ਵੀ ਤੁਸੀਂ ਜਾਓ ਨੌਜਵਾਨਾਂ 'ਚ ਤੇ ਉੱਥੇ ਅੱਜ ਜਿੱਦਾਂ ਇੱਥੇ ਤੁਸੀਂ ਕਰ ਰਹੇ ਸੀ ਕਿ ਇੱਥੋਂ ਸਟੇਜ ਤੋਂ ਫਤਿਹ ਬੁਲਾਈ ਤੇ ਤੁਸੀਂ ਬੈਠੇ ਹੋ। ਇੱਦਾਂ ਹੀ ਹੁੰਦਾ ਗੁਰਦੁਆਰਿਆਂ ਦੇ ਵਿੱਚ ਵੀ ਇਹ ਤੇ ਭਾਈ ਜੀ ਹੈ ਜੀ, ਇਹ ਤੇ ਪ੍ਰਚਾਰਕ ਹੈ ਜੀ, ਚੱਲ ਇਹ ਫਤਿਹ ਬੁਲਾਈ ਬੁਲਾਈ, ਨਹੀਂ ਬੁਲਾਈ ਤੇ ਨਾ ਸਹੀ। ਲੀਡਰ ਆਇਆ ਤੇ ਉਹਦੇ ਨਾਮ ਤੇ ਜੈਕਾਰੇ ਵੀ ਗਜਾਤੇ ਤੇ ਉਹਦੇ ਨਾਲ ਫਲਾਣਾ। ਇਹ ਧਾਰਮਿਕ ਬਾਣੇ ਦਾ ਅਪਮਾਨ ਕਿਉਂ ਹੈ? ਇਹ ਧਾਰਮਿਕ ਬਾਣੇ ਬਾਰੇ ਇਦਾਂ ਦੀ ਚੇਤਨਾ ਕਿਉਂ ਹੈ? ਇਹਦਾ ਅਹਿਸਾਸ, ਇਹਦੇ ਪ੍ਰਸ਼ਨਾਂ ਦੇ ਉੱਤਰ ਤੁਸੀਂ ਦੇਣੇ ਨੇ। ਜੇ ਇਹ ਗੁਰੂ ਨਾਨਕ ਪਾਤਸ਼ਾਹ ਦੇ ਢਾਡੀ ਬਣਨਾ ਹੈ, ਜੇ ਗੁਰੂ ਨਾਨਕ ਪਾਤਸ਼ਾਹ ਦੇ ਢਾਡੀ ਬਣ ਕੇ ਤੁਸੀਂ ਸੱਚੀ ਮੁੱਚੀ ਗੁਰਮਤਿ ਦੇ ਪ੍ਰਚਾਰ ਪ੍ਰਸਾਰ ਨੂੰ ਸਮਰਪਿਤ ਹੋਣਾ ਹੈ, ਤਾਂ ਜੇ ਇੱਥੋਂ ਪ੍ਰਸ਼ਾਦੇ ਛਕ ਕੇ ਗੁਰੂ ਦੀਆਂ ਸੰਗਤਾਂ ਦੇ ਪੈਸੇ ਨਾਲ ਅਸੀਂ ਅੱਜ ਇੰਨੇ ਜੋਗੇ ਹੋਏ ਹਾਂ, ਤੇ ਇਸ ਕਰਜ਼ੇ ਦਾ ਅਹਿਸਾਸ ਕਰਨਾ ਵੀ ਗੁਰੂ ਨਾਨਕ ਦੇ ਦਰ ਘਰ ਦਾ ਪ੍ਰਸ਼ਾਦਾ ਛਕ ਕੇ ਅਸੀਂ ਕਰਨਾ ਕੀ ਹੈ ਗੁਰਮਤਿ ਜੀਵਨ ਜੁਗਤ ਨੂੰ ਦ੍ਰਿੜਕਰਨ ਕਰਾਉਣ ਵਾਸਤੇ ਆਪਣੀ ਪੀੜ੍ਹੀ ਲਈ। ਬਸ ਮੈਂ ਇੰਨੀਆਂ ਕੁ ਗੱਲਾਂ, ਗੱਲ ਇੱਥੇ ਬਹੁਤ ਖੂਬਸੂਰਤ ਤੁਹਾਡੇ ਵਿੱਚੋਂ ਕਰਤੀ, ਮੈਨੂੰ ਚੰਗਾ ਲੱਗਿਆ। ਮੇਰੇ ਅੰਦਰ ਹੁਣ ਕੋਈ ਭਰਮ ਭੁਲੇਖਾ ਨਹੀਂ ਕਿ ਤੁਸੀਂ ਚੰਗੇ ਵਾਰਸ ਬਣ ਸਕੋਗੇ, ਬਹੁਤ ਵਧੀਆ ਅਧਿਆਪਕ ਬਣ ਸਕੋਗੇ, ਬਹੁਤ ਵਧੀਆ ਤੁਸੀਂ ਪ੍ਰਚਾਰਕ ਬਣ ਸਕੋਗੇ। ਲੇਕਿਨ ਦੋ ਗੱਲਾਂ ਇਸ ਸੰਸਥਾ ਵਿੱਚ ਵੀ ਹੋਣੀਆਂ ਚਾਹੀਦੀਆਂ। ਜਿਨ੍ਹਾਂ ਨੇ ਪ੍ਰੋਫੈਸ਼ਨਲ ਤੌਰ ਤੇ ਇਸ ਖੇਤਰ ਵਿੱਚ ਆਉਣਾ ਹੈ, ਉਹ ਜੀ ਸਦਕੇ ਆਉਣ। ਜਿਨ੍ਹਾਂ ਨੇ ਨਾਨ ਪ੍ਰੋਫੈਸ਼ਨਲ ਤਰੀਕੇ ਨਾਲ ਆਉਣਾ ਹੈ, ਉਹ ਵੀ ਆਉਣ। ਪਰ ਦੋਨੋਂ ਹੀ, ਭਾਵੇਂ ਪ੍ਰੋਫੈਸ਼ਨਲ ਭਾਵੇਂ ਨਾਨ ਪ੍ਰੋਫੈਸ਼ਨਲ, ਦੋਨਾਂ ਕੋਲ ਹੱਥ ਦਾ ਗੁਣ ਜ਼ਰੂਰ ਚਾਹੀਦਾ, ਤਾਂ ਕਿ ਤੁਹਾਨੂੰ ਪ੍ਰਧਾਨਾਂ ਸਕੱਤਰਾਂ ਅੱਗੇ ਹੱਥ ਨਾ ਆਪਣੀ ਰੋਜ਼ੀ ਰੋਟੀ ਵਾਸਤੇ ਜੋੜਨੇ ਪੈਣ ਕਿ ਮੇਰੇ ਪਰਿਵਾਰ ਦਾ ਕੀ ਬਣੇਗਾ ਜੇ ਮੇਰੀ ਗੁਰੂ ਘਰ ਦੇ ਵਿੱਚੋਂ ਨੌਕਰੀ ਚਲੀ ਗਈ ਜਾਂ ਸਕੂਲ ਵਿੱਚੋਂ ਨੌਕਰੀ ਚਲੀ ਜਾਏਗੀ ਤੇ ਮੇਰੇ ਬੱਚਿਆਂ ਦਾ ਕੀ ਬਣੇਗਾ। ਗੁਰੂ ਨਾਨਕ ਦੇ ਢਾਡੀ ਨੂੰ ਜੇ ਇਹ ਫਿਕਰ ਹੋਇਆ ਨਾ, ਫਿਰ ਗੁਰੂ ਨਾਨਕ ਦੇ ਢਾਡੀ ਨਹੀਂ ਬਣ ਸਕਾਂਗੇ ਅਸੀਂ। ਜੇ ਇਹੀ ਰੋਜ਼ੀ ਰੋਟੀ ਦੇ ਫਿਕਰ ਵਿੱਚ ਸਾਨੂੰ ਉਹ ਪ੍ਰਧਾਨਾਂ ਸਕੱਤਰਾਂ ਅੱਗੇ ਹੱਥ ਜੋੜਨ ਦੀ ਅੰਦਰ ਜਾਂ ਆਪਣੀ ਨੌਕਰੀ ਦੇ ਫਿਕਰ ਦੀ ਗੱਲ ਨਹੀਂ, ਹੱਥ ਦਾ ਗੁਣ ਹੋਏਗਾ ਤੁਹਾਡੇ ਕੋਲ। ਮੇਰੇ ਕੋਲ ਵਿਦਿਆਰਥੀ ਪੜ੍ਹੇ ਹੋਏ ਹੈ, ਮਹਾਰਾਜ ਦੀ ਕਿਰਪਾ ਨਾਲ ਉਹਨਾਂ ਨੂੰ ਇਸ ਪੱਖੋਂ ਹੀ ਪਹਿਲਾਂ ਹੀ ਸੁਚੇਤ ਕਰਨ ਦਾ ਯਤਨ ਕੀਤਾ ਸੀ ਕਿ ਤੁਹਾਨੂੰ ਕਿਤੇ ਨੌਕਰੀ ਮਿਲੇ ਨਾ ਮਿਲੇ, ਘੱਟੋ ਘੱਟ ਰੋਜ਼ੀ ਰੋਟੀ ਦਾ ਤੁਹਾਨੂੰ ਫਿਕਰ ਨਾ ਹੋਵੇ। ਨਰਿੰਦਰ ਸਿੰਘ ਹੋਰਾਂ ਵਰਗੇ ਨੌਜਵਾਨ ਲੱਗੇ ਨੇ, ਮਸਤੀ ਦੇ ਨਾਲ ਕੰਮ 'ਚ ਲੱਗੇ ਨਾ, ਕਿਉਂਕਿ ਟੈਕਨੋਲੋਜੀ ਇਹਨਾਂ ਕੋਲ ਹੈਗੀ। ਬਹੁਤ ਤਰੀਕੇ ਨੇ ਇਸ media ਦੇ ਰਾਹੀਂ ਪ੍ਰਸ਼ਾਦੇ ਕਮਾਉਣ ਦੇ, ਉਹ ਤੁਹਾਨੂੰ ਮੇਰੇ ਨਾਲੋਂ ਜ਼ਿਆਦਾ ਪਤਾ ਨੇ। ਤੁਸੀਂ ਇਹਦੇ ਆਪ ਇਕੱਠੇ ਹੋ ਕੇ ਸੋਚੋ ਕਿ ਸਾਡਾ ਆਪਣਾ ਸੈਟੇਲਾਈਟ ਕਿਉਂ ਨਹੀਂ ਸੋਚ ਸਕਦੇ? ਖਾਲਸਾ ਜੀ ਕੇ ਬੋਲਬਾਲੇ ਦੀ ਤੁਸੀਂ ਰੋਜ਼ ਅਰਦਾਸ ਕਰਦੇ ਹੋ, ਇਹਦਾ ਮਤਲਬ ਕੀ ਹੈ? ਖਾਲਸਾ ਜੀ ਕੇ ਬੋਲਬਾਲੇ ਦਾ, ਪੰਥ ਕੀ ਜੀਤ ਦਾ ਮਤਲਬ ਕੀ ਹੈ? ਇਹਦੇ ਅਰਥ ਤੁਸੀਂ ਸੰਸਾਰ ਦੇ ਵਿੱਚ ਅਮਲੀ ਤੌਰ ਤੇ ਪ੍ਰਗਟ ਕਰਨ ਲਈ ਤਿਆਰ ਕਰਨਾ ਹੈ ਆਪਣੇ ਆਪ ਨੂੰ। ਜੇ ਦੁਨੀਆ ਇਹ ਪ੍ਰਾਪਤੀ ਕਰ ਸਕਦੀ ਹੈ, ਤੁਸੀਂ 10 ਕਦਮ ਅੱਗੇ ਜਾ ਕੇ ਉਸ ਪ੍ਰਾਪਤੀ ਤੋਂ ਦੱਸੋ ਦੁਨੀਆ ਨੂੰ ਕਿ ਗੁਰੂ ਕਾ ਸਿੱਖ ਕਹਾਉਣ ਵਾਲਾ, ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਸਾਹਿਬ ਦਾ, ਗੁਰੂ ਗ੍ਰੰਥ ਸਾਹਿਬ ਦਾ ਸਿੱਖ ਜਿਹੜਾ ਹੈ, ਇਹ 10 ਕਦਮ ਤੁਹਾਡੇ ਨਾਲੋਂ ਅੱਗੇ ਆਹ ਖੋਜ ਲੈ ਕੇ ਆਇਆ। ਸਾਡਾ ਨੋਬਲ ਪ੍ਰਾਈਜ਼ ਦੇ ਵਿੱਚ ਕਿਤੇ ਥਾਂ ਕਿਉਂ ਨਹੀਂ ਹੈ? ਅੱਜ ਤੱਕ ਕੋਈ ਗੁਰੂ ਕਾ ਸਿੱਖ ਨੋਬਲ ਪ੍ਰਾਈਜ਼ ਕਿਉਂ ਨਹੀਂ ਹੋ ਸਕਿਆ? ਇਹ ਤੁਸੀਂ ਸੋਚਣਾ ਹੈ। ਵਰਲਡ ਬੈਂਕ ਦੇ ਵਿੱਚ ਅੱਜ ਬੱਗਾ ਹੋਰੀਂ ਬੈਠੇ ਹੈ, ਪਦਵੀ ਗੁਰੂ ਨੇ ਬਖਸ਼ ਦਿੱਤੀ। ਤੁਹਾਡੇ ਵਿੱਚੋਂ ਅੱਗੋਂ ਕਿੰਨੇ ਕੁ ਵਰਲਡ ਬੈਂਕ ਦੇ ਵਿੱਚ ਜਾਂ UNO ਦੇ ਵਿੱਚ, ਉੱਥੇ ਜੈਨੀ ਵੀ ਬੈਠੇ ਹੈ, ਉੱਥੇ ਬੋਧੀ ਵੀ ਬੈਠੇ ਹੈ, ਸਿੱਖ ਕੋਈ ਨਹੀਂ ਬੈਠਾ। ਇਹ ਗੱਲਾਂ ਤੁਸੀਂ ਆਪਣੇ ਲਈ ਵੰਗਾਰ ਬਣਾਉਣੀਆਂ ਨੇ, ਆਪਣੇ ਅੰਦਰ ਤੜਪ ਪੈਦਾ ਕਰਨੀ ਹੈ ਕਿ ਅਸੀਂ ਦੁਨੀਆ ਦੀਆਂ ਵੱਡੀਆਂ ਪਦਵੀਆਂ ਤੇ ਜਾ ਕੇ ਬੈਠਣਾ ਹੈ। ਅੱਜ ਯਹੂਦੀ ਮਾਰ ਖਾ ਕੇ ਵੀ ਦੁਨੀਆ ਦੇ ਉੱਤੇ ਉਹਨਾਂ ਦਾ ਬੜਾ ਇਸ ਵੇਲੇ ਚੱਲ ਰਿਹਾ, ਲੜਾਈ ਝਗੜਾ ਚੱਲ ਰਿਹਾ, ਪਰ ਉਹਦੇ ਬਾਵਜੂਦ ਵੀ ਉਹ ਦੁਨੀਆ ਦੇ ਉੱਤੇ ਆਰਥਿਕ ਤੌਰ ਤੇ ਵੀ ਰਾਜ ਕਰ ਰਹੇ ਨੇ, ਰਾਜਨੀਤਿਕ ਤੌਰ ਤੇ ਵੀ ਉਹਨਾਂ ਦਾ ਬੋਲਬਾਲਾ ਹੈ ਤੇ ਹੋਰ ਵੀ ਬੜੀਆਂ ਗੱਲਾਂ 'ਚ ਮੇਰੇ ਕੋਲ ਸਮਾਂ ਨਹੀਂ। ਮੈਂ ਸਿਰਫ ਤੁਹਾਨੂੰ ਇਹ ਗੱਲ ਕਹਿਣਾ ਵੀ ਜੇ ਦੁਨੀਆ ਦੇ ਦੂਜੀਆਂ ਕੌਮਾਂ ਦੇ ਬੰਦੇ ਇਦਾਂ ਕਰ ਸਕਦੇ ਹੈ ਤੁਸੀਂ ਗੁਰੂ ਨਾਨਕ ਪਾਤਸ਼ਾਹ ਦੇ ਸਿੱਖ ਸੇਵਕ ਹੋਣ ਵਾਲੇ ਕਿਉਂ ਨਹੀਂ ਕਰ ਸਕਦੇ? ਕਰ ਸਕਦੇ ਹੋ, ਸਿਰਫ ਅਹਿਸਾਸ ਕਰਨ ਦੀ ਲੋੜ ਹੈ ਕਿ ਅਸੀਂ ਖਾਲਸਾ ਜੀ ਕੇ ਬੋਲ ਬਾਲੇ ਦਾ ਸੱਚ ਸੰਸਾਰ ਅੰਦਰ ਪ੍ਰਗਟ ਕਰਨਾ। ਗੁਰੂ ਤੁਹਾਡੇ ਅੰਗ ਸੰਗ ਹੋਣ। ਇਹ ਜਿਹੜਾ ਅੱਜ ਮੌਕਾ ਬਣਾਇਆ ਤੁਸੀਂ ਇਕੱਠੇ ਹੋਣ ਦਾ, ਸਿਰ ਜੋੜਨ ਦਾ, ਇਹ ਗੱਲਾਂ ਤੱਕ ਸੀਮਤ ਨਾ ਰਹੇ, ਹੱਸਣ ਹਸਾਉਣ ਤੱਕ ਸੀਮਤ ਨਾ ਰਹੇ, ਇਹਦੇ ਵਿੱਚੋਂ ਫਿਰ ਯਾਦਗਾਰੀ ਪਲ ਨਿਕਲਣ। ਜਿਹੜੀ ਗੱਲ ਸਿੰਘ ਸਾਹਿਬ ਨੇ ਆਖੀ, ਹਰ ਸਾਲ, ਮੈਂ ਕਹਿੰਦਾ ਵੀ ਹਰ 3 ਮਹੀਨੇ ਬਾਅਦ ਲੇਖਾ ਜੋਖਾ ਕਰੋ ਸਾਰੇ ਜਾਣ ਕੇ, ਹਾਂ ਬਈ ਨਰਿੰਦਰ ਸਿੰਘ, ਤੇਰੀ ਕੀ ਸਰਗਰਮੀ ਰਹੀ ਹੈ, ਤੇਰੀਆਂ ਕੀ ਪ੍ਰਾਪਤ ਨਹੀਂ ਹੈ, ਕਿੱਥੇ ਔਕੜਾਂ ਆਈਆਂ। ਬੀਬਾ ਜੀ ਤੁਸੀਂ ਟੀਚਰ ਦੇ ਨਾਲ ਸੰਬੰਧਿਤ ਹੋ, ਟੀਚਿੰਗ ਖੇਤਰ ਦੇ ਨਾਲ, ਤੁਹਾਨੂੰ ਕੀ ਮਹਿਸੂਸ ਹੋਇਆ, ਕਿੱਥੇ ਕਿੱਥੇ ਕਮੀਆਂ ਪੇਸ਼ੀਆਂ, ਕਿੱਥੇ ਪ੍ਰਾਪਤੀਆਂ, ਕਿੱਥੇ ਨਵੀਆਂ ਸੰਭਾਵਨਾਵਾਂ। 3-3 ਮਹੀਨੇ ਬਾਅਦ ਤੁਸੀਂ ਭਾਵੇਂ ਆਨਲਾਈਨ ਹੀ ਇਸ ਟੈਕਨੋਲੋਜੀ ਦੀ ਸਹੂਲਤ ਨਾਲ ਸਿਰ ਜੋੜੋ, ਤਾਂ ਕਿ ਦੁਨੀਆ ਦੇ ਵਿੱਚ ਤੁਸੀਂ ਕੁਝ ਐਸਾ ਖਾਲਸਾ ਜੀ ਕੇ ਬੋਲ ਬਾਲੇ ਵਾਲਾ ਕਰ ਸਕੋ ਜਿਹੜਾ ਯਾਦਗਾਰੀ ਵੀ ਹੋਵੇ, ਮਾਣ ਮੱਤਾ ਵੀ ਹੋਵੇ, ਕੌਮ ਦੇ ਲਈ ਵੀ ਤੇ ਮਨੁੱਖੀ ਸਮਾਜ ਲਈ ਵੀ ਕੰਮ ਆ ਸਕੇ। ਗੁਰੂ ਨਾਨਕ ਪਾਤਸ਼ਾਹ ਦਾ ਚੜ੍ਹਿਆ ਸੋਧਣ ਧਰਤ ਲੁਕਾਈ ਦਾ ਸੱਚ, ਉਹਦੇ ਵਾਰਸ ਬਣ ਕੇ, ਮਾਲਕ ਬਣ ਕੇ ਨਹੀਂ। ਅੱਜ ਇਹ ਗੱਲ ਕਹਿ ਕੇ ਮੈਂ ਸਮਾਪਤੀ ਕਰਾਂ, ਗੁਰੂ ਗ੍ਰੰਥ ਸਾਹਿਬ ਦੇ ਅਸੀਂ ਮਾਲਕ ਬਣਨ ਦਾ ਯਤਨ ਕੀਤਾ ਹੋਇਆ। ਸਿੱਖਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਮਾਲਕ ਬਣਨ ਦਾ ਯਤਨ ਕੀਤਾ, ਵਾਰਸ ਬਣਨ ਦਾ ਨਹੀਂ। ਅਸੀਂ ਸਤਿਕਾਰ ਦੇ ਨਾਮ ਤੇ ਹੋਰ ਬੜਾ ਕੁਛ ਤਾਂ ਕਰ ਲਿਆ, ਪਰ ਉਹਦੇ ਪੂਜਕ ਵੀ ਬਣ ਗਏ, ਧਾਰਕ ਨਹੀਂ ਬਣ ਸਕੇ। ਗੁਰੂ ਗ੍ਰੰਥ ਸਾਹਿਬ ਦੇ ਧਾਰਕ ਕਿਵੇਂ ਬਣਨਾ ਹੈ, ਇਹਦੇ ਲਈ ਸਿਰ ਜੋੜੋ। ਗੁਰੂ ਤੁਹਾਡੇ ਅੰਗ ਸੰਗ ਹੋਣ, ਪਾਤਸ਼ਾਹ ਤੁਹਾਨੂੰ ਮਨ ਕਰਕੇ ਤਨ ਕਰਕੇ ਮਾਣ ਕਰਨ ਯੋਗ ਜ਼ਿੰਦਗੀਆਂ ਬਖਸ਼ਣ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।